ਐਕਟਰ govinda ਅਤੇ ਉਹਨਾਂ ਦੀ ਪਤਨੀ ਸੁਨੀਤਾ ਨੂੰ ਲੈ ਕੇ ਕਾਫੀ ਟਾਈਮ ਤੋਂ ਇਹ ਅਫਵਾਹਾਂ ਸਾਹਮਣੇ ਆ ਰਹੀਆਂ ਸੀ ਕਿ ਇਹ ਜੋੜਾ ਹੁਣ ਵੱਖ ਹੋਣ ਵਾਲਾ ਹੈ, ਜਿਸ ਦੇ ਉੱਤੇ ਹੁਣ ਪਹਿਲੀ ਵਾਰ govinda ਨੇ ਤਲਾਕ ਨੂੰ ਲੈ ਕੇ ਆਪਣੀ ਚੁੱਪੀ ਤੋੜੀ ਹੈ। ਕੁਝ ਸਮਾਂ ਪਹਿਲਾਂ govinda ਅਤੇ ਉਹਨਾਂ ਦੀ ਪਤਨੀ ਸੁਨੀਤਾ ਆਹੂਜਾ ਵਿਚਕਾਰ ਤਲਾਕ ਦੀਆਂ ਅਫਵਾਹਾਂ ਫੈਲੀਆਂ ਸਨ। ਇਸ ਸਾਲ ਦੇ ਸ਼ੁਰੂ ਦੇ ਵਿੱਚ ਇਹ ਰਿਪੋਰਟਾਂ ਸਾਹਮਣੇ ਆਈਆਂ ਸਨ ਕਿ ਇਹ ਜੋੜਾ ਅਠੱਤੀ ਸਾਲ ਇਕੱਠੇ ਰਹਿਣ ਤੋਂ ਬਾਅਦ ਵੱਖ ਹੋਣ ਦੀ ਕਗਾਰ ਤੇ ਹੈ। ਹੁਣ ਬਾਲੀਵੁੱਡ ਦੇ ਦਿੱਗਜ ਅਦਾਕਾਰ govinda ਨੇ ਆਖਿਰਕਾਰ ਕਾਜੋਲ ਅਤੇ ਟਵਿੰਕਲ ਖੰਨਾ ਦੇ ਟਾਕ ਸ਼ੋਅ ਟੂ ਮਚ ਦੇ ਵਿੱਚ ਸੁਨੀਤਾ ਆਹੂਜਾ ਨਾਲ ਆਪਣੇ ਵਿਆਹ ਦੀਆਂ ਅਫਵਾਹਾਂ ਦਾ ਜਵਾਬ ਦਿੱਤਾ। ਪਹਿਲੀ ਵਾਰ ਉਹਨਾਂ ਨੇ ਆਪਣੀ ਪਤਨੀ ਸੁਨੀਤਾ ਨਾਲ ਆਪਣੇ ਰਿਸ਼ਤੇ ਤੇ ਸਮਝ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ। ਆਪਣੇ ਹਾਸੇ ਮਜ਼ਾਕ ਅਤੇ ਸੋਝ ਲਈ ਜਾਣੇ ਜਾਂਦੇ govinda ਨੇ ਆਪਣੀ ਪਤਨੀ ਸੁਨੀਤਾ ਦੀ ਬਹੁਤ ਹੀ ਪਿਆਰ ਭਰੀ ਤਸਵੀਰ ਪੇਸ਼ ਕੀਤੀ। ਆਪਣੀ ਪਤਨੀ ਬਾਰੇ ਪਿਆਰ ਨਾਲ ਬੋਲਦੇ ਹੋਏ govinda ਨੇ ਸੁਨੀਤਾ ਨੂੰ ਆਪਣੇ ਘਰ ਦੀ ਜਾਨ ਦੱਸਿਆ। govinda ਨੇ ਕਿਹਾ, ਉਹ ਖੁਦ ਇੱਕ ਬੱਚੀ ਹੈ। ਮੇਰੇ ਬੱਚੇ ਮੇਰੀ ਪਤਨੀ ਦੀ ਦੇਖਭਾਲ ਇਸ ਤਰ੍ਹਾਂ ਕਰਦੇ ਹਨ ਜਿਵੇਂ ਉਹ ਇੱਕ ਛੋਟੀ ਬੱਚੀ ਹੋਵੇ। ਸੁਨੀਤਾ ਇੱਕ ਬੱਚੀ ਵਾਂਗ ਹੈ, ਪਰ ਉਹ ਸਾਡੇ ਘਰ ਦੇ ਵਿੱਚ ਉਸ ਨੂੰ ਦਿੱਤੀਆਂ ਗਈਆਂ ਜ਼ਿੰਮੇਵਾਰੀਆਂ ਨੂੰ ਸੰਭਾਲਣ ਦੇ ਯੋਗ ਸੀ, ਕਿਉਂਕਿ ਉਹ ਉਹੀ ਹੈ ਜੋ ਉਹ ਹੈ। ਉਹ ਇੱਕ ਇਮਾਨਦਾਰ ਵਿਅਕਤੀ ਹੈ, ਉਹ ਕਦੇ ਵੀ ਗਲਤ ਨਹੀਂ ਹੁੰਦੀ, ਉਹ ਸਿਰਫ ਉਹੀ ਗੱਲ ਕਹਿੰਦੀ ਹੈ ਜੋ ਉਸ ਨੂੰ ਨਹੀਂ ਕਹਿਣੀ ਚਾਹੀਦੀ। ਉਸਨੇ ਅੱਗੇ ਕਿਹਾ, ਮਰਦਾਂ ਨਾਲ ਸਮੱਸਿਆ ਇਹ ਹੈ ਕਿ ਉਹ ਇਸ ਤਰ੍ਹਾਂ ਨਹੀਂ ਸੋਚ ਸਕਦੇ। ਮੇਰਾ ਹਮੇਸ਼ਾ ਮੰਨਣਾ ਹੈ ਕਿ ਆਦਮੀ ਘਰ ਚਲਾਉਂਦਾ ਹੈ, ਪਰ ਔਰਤਾਂ ਦੁਨੀਆ ਚਲਾਉਂਦੀਆਂ ਨੇ।